ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu Farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਦੋ ਗਾਵਾਂ। ਇੱਕ ਦੋਸਤੋ ਗਾਂ ਜਿਹੜੀ ਸੂਈ ਹੈਗੀ ਆ, ਇੱਕ ਟੁੱਕੀ ਆ, ਤਾਜੀ ਸੂਣ ਵਾਲੀ ਆ। ਕਿੰਨੇ ਦਿਨ ਦੀ ਸੂਣ ਵਾਲੀ ਆ ਦੋਸਤੋ, ਆਪਾਂ ਵੀਰ ਹੁਣਾਂ ਨਾਲ ਗੱਲਬਾਤ ਕਰਕੇ ਪੂਰੀ ਜਾਣਕਾਰੀ ਲੈ ਲੈਂਦੇ ਆ। ਸੋ ਗੱਲਬਾਤ ਕਰਦੇ ਆ ਵੀਰ ਹੁਣਾਂ ਦੇ ਨਾਲ, ਪੁੱਛ ਲੈਂਦੇ ਆ ਵੀ ਥਾਂ ਟਿਕਾਣਾ ਕੀ ਹੈਗਾ। ਸੋ ਵੀਰ ਹੁਣਾਂ ਕੋਲੇ ਚੱਲਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਸੋ ਵੀਰ ਜੀ, ਆਪਣਾ ਪਹਿਲਾਂ ਤਾਂ ਨਾਮ ਦੱਸ ਦਈਏ ਤੇ ਏਰੀਆ ਦੱਸ ਦਈਏ ਜ਼ਰੂਰ।
ਮੇਰਾ ਨਾਮ ਗੁਰਸਾਹਿਬ ਸਿੰਘ ਆ।
ਠੀਕ ਹੈ।
ਪਿੰਡ ਵੱਡਾ ਸਭਰਾ, ਤਹਿਸੀਲ ਪੱਟੀ,
ਠੀਕ ਹੈ ਜੀ। ਤੇ ਜ਼ਿਲ੍ਹਾ ਵੀਰ ਕਿਹੜਾ ਪੈ ਗਿਆ?
ਜਿਲ੍ਹਾ ਤਰਨਤਾਰਨ।
ਠੀਕ ਹੈ ਜੀ। ਸੋ ਵੀਰ ਜੀ, ਜਿਹੜੀ ਆਪਣੀ ਇਹ ਗਾਂ ਹੈਗੀ ਆ, ਇਹਦੀ ਕੀ ਡਿਟੇਲ ਹੈਗੀ ਆ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ 10-12 ਦਿਨ ਹੋ ਗਏ ਆ।
ਠੀਕ ਆ।
ਮਗਰ ਆ ਵੱਛੀ ਆ ਜੀ।
ਠੀਕ ਆ ਜੀ।
10 ਕਿਲੋ ਦੁੱਧ ਹੈ ਤਿਆਰ ਇਹਦੇ।
ਠੀਕ ਆ ਜੀ। ਤੇ 10 ਦਿਨ ਹੋ ਗਏ ਸੂਈ ਨੂੰ?
ਹਾਂਜੀ।
ਸੋ 10 ਲੀਟਰ ਜਿਹੜਾ ਦੁੱਧ ਤਿਆਰ ਆ ਬਿਲਕੁਲ?
ਹਾਂ, 10 ਲੀਟਰ ਤਿਆਰ ਆ।
ਕੰਡੇ ਤੋਂ ਤੋਲਮਾ ਤਿਆਰ ਆ?
ਹਾਂ, ਆਪ ਤੋਲ ਕੇ ਵੇਚ ਸਕਦੇ ਦੋਵੇਂ ਟਾਈਮ ਆਪ।
ਠੀਕ ਆ। ਤੇ ਸੂਆ ਦੂਜਾ ਸੂਈ ਆ ਜੀ?
ਦੂਜੇ ਸੂਏ ਆ।
ਠੀਕ ਆ।
ਬਿਲਕੁਲ ਠੰਡੀ ਆ ਗਾਂ।
ਠੀਕ ਆ ਜੀ। ਠੀਕ ਆ ਜੀ। ਸੋ ਦੋਸਤੋ, ਦੂਜਾ ਸੂਆ ਸੂਈ ਆ ਗਾਂ, 10 ਲੀਟਰ ਇਸ ਟਾਈਮ ਜਿਹੜਾ ਦੁੱਧ ਥੱਲੇ ਤਿਆਰ ਹੈਗਾ। ਤੇ ਬਾਕੀ ਵੀਰ ਜੀ, ਜਿਹੜੀ ਇਹਦੀ ਡਿਮਾਂਡ ਆ, ਕੀ ਕਰਦੇ ਪਏ ਹੋ?
ਡਿਮਾਂਡ 35,000 ਰੁਪਇਆ।
35,000 ਜੀ?
35,000 ਰੁਪਇਆ।
ਠੀਕ ਆ ਜੀ, ਮੌਕੇ ਤੇ ਮਾਣ ਤਾਨ?
ਹਾਂ, ਮਾਣ ਤਾਨ ਕਰ ਦਾਂਗੇ ਜੀ।
ਠੀਕ ਆ ਜੀ।
ਹਾਂਜੀ।
ਸੋ 10 ਲੀਟਰ ਦੋਸਤੋ ਜਿਹੜਾ ਦੁੱਧ ਤਿਆਰ ਹੈਗਾ ਇਸ ਦੇ ਥੱਲੇ, ਵਹਿੜ ਤੁਸੀਂ ਵੇਖ ਸਕਦੇ ਹੋ। ਬਾਕੀ ਵੀਰ ਨੂੰ ਆਪਾਂ ਜਿਹੜਾ ਵੀ ਹਵਾਨਾ।
ਕੀ ਡਰਦੀ ਉਦਾਂ ਸੀਲ ਆ।
ਹਾਂਜੀ, ਥੋੜਾ ਜਿਹਾ ਵੈਸੇ ਡਰਦੀ ਆ, ਬਾਕੀ ਹੈ ਸੀਲ ਆ।
ਸੀਲ ਉਦਾਂ ਵਾ, ਕੋਈ ਨਹੀਂ ਕਰਦੀ।
ਹਾਂਜੀ ਹਾਂਜੀ।
ਹਾਂ, ਬੜੀ ਸਵਾ ਦੀ ਹੈ।
ਹਾਂਜੀ ਹਾਂਜੀ, ਥੋੜਾ ਜਿਹਾ ਵੈਸੇ ਡਰਦੀ ਹੈ, ਬਾਕੀ ਹੈ ਸੀਲ ਆ।
ਹਾਂ,
ਠੀਕ ਹੈ ਜੀ। ਬਾਕੀ ਵੀਰ ਜੀ ਥਣ ਥੁਣ ਦੀ,
ਮੈਂ ਵੱਛੀ ਨਾ ਵੀ ਛੱਡੋ ਥੱਲੇ ਤੇ ਉਦਾਂ ਹੀ ਬਹਿ ਜਾਓ ਭਾਵੇਂ।
ਬਾਕੀ ਥਣਾ ਥੁਣਾ ਦੀ ਬਿਲਕੁਲ ਸਾਫ਼ ਆ ਜੀ।
ਹਾਂ, ਚਵਾਈ ਬਿਲਕੁਲ ਓਕੇ ਆ।
ਠੀਕ ਆ। ਬਾਕੀ ਕੋਈ ਕਿਸੇ ਤਰ੍ਹਾਂ ਦੀ ਕੋਈ ਮਤਲਬ ਕਿ ਥਣਾਂ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੋਈ ਨੁਕਸ ਨਹੀਂ ਹੈਗਾ?
ਹਾਂ, ਕੋਈ ਨੁਕਸ ਨਹੀਂ ਆ।
ਠੀਕ ਆ। ਮੁੱਲ 35,000 ਦੱਸਿਆ ਜੀ।
35,000 ਮੁੱਲ।
ਤੇ ਬਾਕੀ ਮੌਕੇ ਤੇ ਜੇ ਕੋਈ ਸੱਜਣ ਆਪਣੇ ਕੋਲ ਚੱਲ ਕੇ ਆਉਂਦਾ, ਮਾਣ ਤਾਨ ਹੋਵੇਗਾ ਜੀ।
ਮਹਾ ਮਾਨਤਾਨ ਮਾਨਤਾਨ ਕਰਾਂਗੇ ਜੀ, ਮਾਨਤਾਨ ਫੁੱਲ ਕਰਾਂਗੇ।
ਠੀਕ ਆ। ਠੀਕ ਆ, ਠੀਕ ਆ, ਠੀਕ ਆ। ਸੋ ਵੀਰ ਜੀ, ਆਪਾਂ ਅਗਲੀ ਵਹਿੜ ਇੱਕ ਹੈਗੀ ਆਪਣੀ, ਉਹਦੇ ਬਾਰੇ ਸਾਨੂੰ ਦੱਸ ਦਿਓ ਵੀ ਉਹਦਾ ਕੀ ਹਿਸਾਬ ਕਿਤਾਬ ਹੈਗਾ। ਹੈ ਲਿੱਸੀ ਆ, ਬਾਕੀ ਤੁਸੀਂ ਇਹਦੇ ਬਾਰੇ ਸਾਨੂੰ ਦੱਸ ਦਿਓ ਵੀ ਇਹ ਕਿੰਨਵਾਂ ਸੂਆ ਸੂਣ ਵਾਲੀ ਹੈ ਜੀ।
ਇਹ ਚੌਥੇ ਸੂਏ ਸੂਣ ਵਾਲੀ ਆ।
ਚੌਥਾ ਸੂਆ ਸੂਣ ਵਾਲੀ ਹੈ ਜੀ।
ਹਾਂਜੀ,
ਕੋਈ ਦਿਨ ਦੁਨ ਦਾ ਪਤਾ ਵੀ ਕਿੰਨੇ ਕੁ ਦਿਨ ਹਜੇ ਲੈ ਜੇ?
ਬਸ ਹਫਤਾ ਕੀ ਲਊਗੀ ਹਫ਼ਤਾ।
ਠੀਕ ਆ ਜੀ।
ਠੀਕ ਆ ਦੋਸਤੋ, ਇੱਕ ਹਫਤਾ ਇਹ ਜਿਹੜੀ ਵੈੜ ਲੈ ਕੇ ਜਾ ਸਕਦੀ ਆ। ਠੀਕ ਆ, ਬਾਕੀ ਮੁੱਲ ਇਹਦਾ ਵੀ ਦੱਸ ਦਿਓ ਸਾਨੂੰ, ਇਹਦਾ ਕੀ ਮੁੱਲ ਕਰਦੇ ਆ ਜੀ?
ਬੋਲੇ ਤਾਂ 23,000 ਰੁਪਏ ਜੀ।
23,000 ਰੁਪਈਆ।
ਹਾਂਜੀ।
ਛੋਟ ਹੋ ਜਾਏਗੀ ਮੌਕੇ ਤੇ?
ਹਾਂਜੀ, ਕਰ ਦਾਂਗੇ ਮਾੜੀ ਮੋਟੀ।
ਤੇ ਮੋਬਾਈਲ ਨੰਬਰ ਆਪਣੇ ਬੋਲ ਕੇ ਦੱਸ ਦਿਓ।
70874 68407।
ਹਾਂਜੀ। ਠੀਕ ਆ ਜੀ, ਓਕੇ ਵੀਰ ਜੀ।